ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ DainikSavera ਟੀਵੀ, ਮੈਂ ਹਾਂ ਨੀਰੂ ਪਿਚਰਵਾਨ। ਇਸ ਵੇਲੇ ਮੌਜੂਦ ਨੇ ਵਿਧਾਨ ਸਭਾ ਚੱਬੇਵਾਲ ਦੇ ਵਿਚਕਾਰ। ਤੁਸੀਂ ਦੇਖ ਸਕਦੇ ਹੋ ਸਾਢੇ ਅੱਠ ਵਜੇ ਦਾ ਸਮਾਂ ਹੈ ਤੇ ਲੋਕ ਇੱਥੇ VOTING ਕਰਨ ਵਾਸਤੇ ਜਿਹੜੇ ਨੇ ਪਹੁੰਚ ਰਹੇ ਨੇ ਤੇ ਅ, ਮਹਿਲਾਵਾਂ ਵੀ ਪਹੁੰਚ ਰਹੀਆਂ, ਪੁਰਸ਼ ਵੀ ਪਹੁੰਚ ਰਹੇ ਨੇ। ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਇਸ਼ਾਨ ਚੱਬੇਵਾਲ, ਜੋ ਡਾਕਟਰ ਚੱਬੇਵਾਲ ਦੇ ਮੁੰਡੇ ਨੇ, ਪੁੱਤ ਨੇ, ਉਹ ਪ- ਅ, ਆਪਣੀ ਅ, ਇੱਥੇ ਦੀ ਅ, ਸੀਟ ਦੇ ਵਿਚਕਾਰ ਖੜੇ ਹੋਏ ਨੇ। ਕਿਵੇਂ ਵੇਖਦੇ ਹੋ?
ਹਾਂਜੀ।
ਕਿਵੇਂ ਵੇਖਦੇ ਹੋ, ਕੀ ਲੱਗਦਾ ਆਮ ਆਦਮੀ ਪਾਰਟੀ ਨੂੰ ਫਿਰ ਇੱਕ ਵਾਰ ਜਿੱਤ ਹਾਸਿਲ ਹੋਗੀ?
ਹਾਂਜੀ ਹਾਂਜੀ, ਜ਼ਰੂਰ ਜਿਤਾਵਾਂਗੇ।
ਤੁਸੀਂ ਕੀ ਕਹਿੰਦੇ ਹੋ?
ਹਾਂਜੀ, ਜ਼ਰੂਰ ਜ਼ਰੂਰ ਜਿੱਤੂਗੇ।
ਆ ਸਰ, ਤੁਸੀਂ ਕੀ ਕਹਿਣਾ ਚਾਹੋਗੇ? ਲੱਗਦਾ ਕਿ ਇਸ਼ਾਨ ਚੱਬੇਵਾਲ ਆਪਣਾ ਸਿਆਸੀ ਕਰੀਅਰ
ਸੌ ਪਰਸੈਂਟ ਜਿੱਤ ਜਾਣਾ ਉਹਨੇ ਜੀ।
ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਬਸ ਜੋ ਨਹੀਂ ਕਹਿਤਾ ਠੀਕ ਹੀ ਆ।
ਜਿਹਨੇ ਕੰਮ ਕੀਤੇ ਉਹ ਜਿੱਤ ਜਾਣਾ ਉਹਨਾਂ ਨੇ ਜੀ।
ਜੀ।
ਜਿਹੜੇ ਕੰਮ ਕਰਨਗੇ ਸਾਰੇ ਜਿੱਤਣਗੇ।
ਇਹ ਤਾਂ ਦੀਦੇ ਹੀ ਆ ਜੀ, ਕੰਮ ਕਰਦੇ ਆ, ਉਹਨੇ ਜਿੱਤ ਹਾਸਲ ਕਰਨੀ ਹੈ ਜ਼ਰੂਰ।
ਤਾਂ ਡਾਕਟਰ ਚੱਬੇਵਾਲ ਦੇ ਪੁੱਤ ਇਸ਼ਾਂਤ ਚੱਬੇਵਾਲ ਜੇ ਹੈ ਆਪਣੀ ਕਰੀਅਰ ਦੀ ਸ਼ੁਰੂਆਤ ਕਰ ਰਹੇ ਨੇ ਤੇ ਸਭ ਤੋਂ ਵੱਡੀ ਗੱਲ ਹੈ ਕਿ ਆਉਣ ਵਾਲੇ ਦਿਨਾਂ ਦੇ ਵਿਚਕਾਰ ਆਪਣੇ ਸਿਆਸੀ ਕਰੀਅਰ ਦੀ ਸ਼ੁਰੂਆਤ ਵੀ ਇਸ਼ਾਨ ਜੇ ਹੈ ਚੱਬੇਵਾਲ ਸੀਟ ਤੋਂ ਕਰ ਰਹੇ ਨੇ, ਐਮਐਲਏ ਬਣਨ ਵਾਲੇ ਨੇ। ਲੋਕਾਂ ਦੀ ਇਹ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਹੀ ਜੇ ਹੈ ਆਉਣ ਵਾਲੇ ਦਿਨਾਂ ਦੇ ਵਿਚਕਾਰ ਇੱਥੇ ਤੋਂ ਜਿੱਤ ਹਾਸਿਲ ਕਰੂਗੀ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ DainikSavera ਟੀਵੀ, ਮੈਂ ਹਾਂ ਨੀਰੂ ਪਿਚਰਵਾਨ। ਇਸ ਵੇਲੇ ਮੌਜੂਦ ਨੇ ਵਿਧਾਨ ਸਭਾ ਚੱਬੇਵਾਲ ਦੇ ਵਿਚਕਾਰ। ਤੁਸੀਂ ਦੇਖ ਸਕਦੇ ਹੋ ਸਾਢੇ ਅੱਠ ਵਜੇ ਦਾ ਸਮਾਂ ਹੈ ਤੇ ਲੋਕ ਇੱਥੇ VOTING ਕਰਨ ਵਾਸਤੇ ਜਿਹੜੇ ਨੇ ਪਹੁੰਚ ਰਹੇ ਨੇ ਤੇ ਅ, ਮਹਿਲਾਵਾਂ ਵੀ ਪਹੁੰਚ ਰਹੀਆਂ, ਪੁਰਸ਼ ਵੀ ਪਹੁੰਚ ਰਹੇ ਨੇ। ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਇਸ਼ਾਨ ਚੱਬੇਵਾਲ, ਜੋ ਡਾਕਟਰ ਚੱਬੇਵਾਲ ਦੇ ਮੁੰਡੇ ਨੇ, ਪੁੱਤ ਨੇ, ਉਹ ਪ- ਅ, ਆਪਣੀ ਅ, ਇੱਥੇ ਦੀ ਅ, ਸੀਟ ਦੇ ਵਿਚਕਾਰ ਖੜੇ ਹੋਏ ਨੇ। ਕਿਵੇਂ ਵੇਖਦੇ ਹੋ?
ਹਾਂਜੀ।
ਕਿਵੇਂ ਵੇਖਦੇ ਹੋ, ਕੀ ਲੱਗਦਾ ਆਮ ਆਦਮੀ ਪਾਰਟੀ ਨੂੰ ਫਿਰ ਇੱਕ ਵਾਰ ਜਿੱਤ ਹਾਸਿਲ ਹੋਗੀ?
ਹਾਂਜੀ ਹਾਂਜੀ, ਜ਼ਰੂਰ ਜਿਤਾਵਾਂਗੇ।
ਤੁਸੀਂ ਕੀ ਕਹਿੰਦੇ ਹੋ?
ਹਾਂਜੀ, ਜ਼ਰੂਰ
ਜ਼ਰੂਰ ਜਿੱਤੂਗੇ।
ਆ ਸਰ, ਤੁਸੀਂ ਕੀ ਕਹਿਣਾ ਚਾਹੋਗੇ? ਲੱਗਦਾ ਕਿ ਇਸ਼ਾਨ ਚੱਬੇਵਾਲ ਆਪਣਾ ਸਿਆਸੀ ਕਰੀਅਰ
ਸੌ ਪਰਸੈਂਟ ਜਿੱਤ ਜਾਣਾ ਉਹਨੇ ਜੀ।
ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਬਸ ਜੋ ਨਹੀਂ ਕਹਿਤਾ ਠੀਕ ਹੀ ਆ।
ਜਿਹਨੇ ਕੰਮ ਕੀਤੇ ਉਹ ਜਿੱਤ ਜਾਣਾ ਉਹਨਾਂ ਨੇ ਜੀ।
ਜੀ।
ਜਿਹੜੇ ਕੰਮ ਕਰਨਗੇ ਸਾਰੇ ਜਿੱਤਣਗੇ।
ਇਹ ਤਾਂ ਦੀਦੇ ਹੀ ਆ ਜੀ, ਕੰਮ ਕਰਦੇ ਆ, ਉਹਨੇ ਜਿੱਤ ਹਾਸਲ ਕਰਨੀ ਹੈ ਜ਼ਰੂਰ।
ਤਾਂ ਡਾਕਟਰ ਚੱਬੇਵਾਲ ਦੇ ਪੁੱਤ ਇਸ਼ਾਂਤ ਚੱਬੇਵਾਲ ਜੇ ਹੈ ਆਪਣੀ ਕਰੀਅਰ ਦੀ ਸ਼ੁਰੂਆਤ ਕਰ ਰਹੇ ਨੇ ਤੇ ਸਭ ਤੋਂ ਵੱਡੀ ਗੱਲ ਹੈ ਕਿ ਆਉਣ ਵਾਲੇ ਦਿਨਾਂ ਦੇ ਵਿਚਕਾਰ ਆਪਣੇ ਸਿਆਸੀ ਕਰੀਅਰ ਦੀ ਸ਼ੁਰੂਆਤ ਵੀ ਇਸ਼ਾਨ ਜੇ ਹੈ ਚੱਬੇਵਾਲ ਸੀਟ ਤੋਂ ਕਰ ਰਹੇ ਨੇ, ਐਮਐਲਏ ਬਣਨ ਵਾਲੇ ਨੇ। ਲੋਕਾਂ ਦੀ ਇਹ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਹੀ ਜੇ ਹੈ ਆਉਣ ਵਾਲੇ ਦਿਨਾਂ ਦੇ ਵਿਚਕਾਰ ਇੱਥੇ ਤੋਂ ਜਿੱਤ ਹਾਸਿਲ ਕਰੂਗੀ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ DainikSavera ਟੀਵੀ, ਮੈਂ ਹਾਂ ਨੀਰੂ ਪਿਚਰਵਾਨ। ਇਸ ਵੇਲੇ ਮੌਜੂਦ ਨੇ ਵਿਧਾਨ ਸਭਾ ਚੱਬੇਵਾਲ ਦੇ ਵਿਚਕਾਰ। ਤੁਸੀਂ ਦੇਖ ਸਕਦੇ ਹੋ ਸਾਢੇ ਅੱਠ ਵਜੇ ਦਾ ਸਮਾਂ ਹੈ ਤੇ ਲੋਕ ਇੱਥੇ VOTING ਕਰਨ ਵਾਸਤੇ ਜਿਹੜੇ ਨੇ ਪਹੁੰਚ ਰਹੇ ਨੇ ਤੇ ਅ, ਮਹਿਲਾਵਾਂ ਵੀ ਪਹੁੰਚ ਰਹੀਆਂ, ਪੁਰਸ਼ ਵੀ ਪਹੁੰਚ ਰਹੇ ਨੇ। ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਇਸ਼ਾਨ ਚੱਬੇਵਾਲ, ਜੋ ਡਾਕਟਰ ਚੱਬੇਵਾਲ ਦੇ ਮੁੰਡੇ ਨੇ, ਪੁੱਤ ਨੇ, ਉਹ ਪ- ਅ, ਆਪਣੀ ਅ, ਇੱਥੇ ਦੀ ਅ, ਸੀਟ ਦੇ ਵਿਚਕਾਰ ਖੜੇ ਹੋਏ ਨੇ। ਕਿਵੇਂ ਵੇਖਦੇ ਹੋ?
ਹਾਂਜੀ।
ਕਿਵੇਂ ਵੇਖਦੇ ਹੋ, ਕੀ ਲੱਗਦਾ ਆਮ ਆਦਮੀ ਪਾਰਟੀ ਨੂੰ ਫਿਰ ਇੱਕ ਵਾਰ ਜਿੱਤ ਹਾਸਿਲ ਹੋਗੀ?
ਹਾਂਜੀ ਹਾਂਜੀ, ਜ਼ਰੂਰ ਜਿਤਾਵਾਂਗੇ।
ਤੁਸੀਂ ਕੀ ਕਹਿੰਦੇ ਹੋ?
ਹਾਂਜੀ, ਜ਼ਰੂਰ
ਜ਼ਰੂਰ ਜਿੱਤੂਗੇ।
ਆ ਸਰ, ਤੁਸੀਂ ਕੀ ਕਹਿਣਾ ਚਾਹੋਗੇ? ਲੱਗਦਾ ਕਿ ਇਸ਼ਾਨ ਚੱਬੇਵਾਲ ਆਪਣਾ ਸਿਆਸੀ ਕਰੀਅਰ
ਸੌ ਪਰਸੈਂਟ ਜਿੱਤ ਜਾਣਾ ਉਹਨੇ ਜੀ।
ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਬਸ ਜੋ ਨਹੀਂ ਕਹਿਤਾ ਠੀਕ ਹੀ ਆ।
ਜਿਹਨੇ ਕੰਮ ਕੀਤੇ ਉਹ ਜਿੱਤ ਜਾਣਾ ਉਹਨਾਂ ਨੇ ਜੀ।
ਜੀ।
ਜਿਹੜੇ ਕੰਮ ਕਰਨਗੇ ਸਾਰੇ ਜਿੱਤਣਗੇ।
ਇਹ ਤਾਂ ਦੀਦੇ ਹੀ ਹੈ ਜੀ, ਕੰਮ ਕਰਦੇ ਆ, ਉਹਨੇ ਜਿੱਤ ਹਾਸਲ ਕਰਨੀ ਹੈ ਜ਼ਰੂਰ।
ਤਾਂ ਡਾਕਟਰ ਚੱਬੇਵਾਲ ਦੇ ਪੁੱਤ ਇਸ਼ਾਂਤ ਚੱਬੇਵਾਲ ਜੇ ਹੈ ਆਪਣੀ ਕਰੀਅਰ ਦੀ ਸ਼ੁਰੂਆਤ ਕਰ ਰਹੇ ਨੇ ਤੇ ਸਭ ਤੋਂ ਵੱਡੀ ਗੱਲ ਹੈ ਕਿ ਆਉਣ ਵਾਲੇ ਦਿਨਾਂ ਦੇ ਵਿਚਕਾਰ ਆਪਣੇ ਸਿਆਸੀ ਕਰੀਅਰ ਦੀ ਸ਼ੁਰੂਆਤ ਵੀ ਇਸ਼ਾਂਤ ਜੇ ਹੈ ਚੱਬੇਵਾਲ ਸੀਟ ਤੋਂ ਕਰ ਰਹੇ ਨੇ, ਐਮਐਲਏ ਬਣਨ ਵਾਲੇ ਨੇ। ਲੋਕਾਂ ਦੀ ਇਹ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਹੀ ਜੇ ਹੈ ਆਉਣ ਵਾਲੇ ਦਿਨਾਂ ਦੇ ਵਿਚਕਾਰ ਇੱਥੇ ਤੋਂ ਜਿੱਤ ਹਾਸਿਲ ਕਰੂਗੀ। ਕੈਮਰਾਮੈਨ ਜੱਗੀ ਦੇ ਨਾਲ ਨੀਰੂ ਬਿਚਰਵਾਨ, dainiksavera ਟੀਵੀ।